ਪ੍ਰਸ਼ਾਸਨ ਧੱਕਾਸ਼ਾਹੀ ਕਰ ਰਿਹਾ, ਇਕੱਠ ਨਹੀਂ ਹੋਣ ਦੇ ਰਿਹਾ, ਸਾਨੂੰ ਫੜ ਕੇ ਅੰਦਰ ਅਰੈਸਟ ਕਰਾ ਰਹੇ ਨੇ। ਬਹੁਤ ਧੱਕਾਸ਼ਾਹੀ ਹੈ।
ਉੱਚੀ ਬੋਲੋ ਜੀ, ਉੱਚੀ।
ਪ੍ਰਸ਼ਾਸਨ ਧੱਕਾਸ਼ਾਹੀ ਕਰ ਰਿਹਾ, ਜੇ ਕੋਈ ਉਹਦੇ ਰੋਸ ਮੁਜ਼ਾਹਰੇ ਚ ਆ ਰਿਹਾ, ਫੜ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਰਹੇ ਨੇ।
ਸੋ ਇੱਧਰ ਆਪਾਂ ਵੇਖਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਤੇ ਇੱਧਰਲੇ ਪਾਸੇ ਦੇਖੋ, ਅੱਜ ਬੱਸ ਦੀ ਪੀਆਰਟੀਸੀ ਸਰਕਾਰੀ ਬੱਸ ਦੀਆਂ ਕਿਵੇਂ ਦੁਰਵਰਤੋਂ ਕੀਤੀ ਜਾ ਰਹੀ ਹੈ। ਅੱਜ ਕਿਵੇਂ ਮੀਡੀਆ ਤੇ ਦੇਖੋ ਕਵਰੇਜ ਕਰ ਰਿਹਾ ਸੀ ਤੇ ਅੱਜ ਧੱਕੇ ਨਾਲ ਨੌਜਵਾਨਾਂ ਨੂੰ ਜੋ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਰੋਸ ਮੁਜ਼ਾਹਰਾ ਕਰ ਰਹੇ ਸੀ ਤੇ ਕਿਵੇਂ ਪੁਲਿਸ ਵੱਲੋਂ ਧੱਕੇ ਦੇ ਨਾਲ ਬਾਈ ਜੀ ਅੱਜ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਮੀਡੀਆ ਦੇ ਨਾਲ ਵੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਹਾਂਜੀ ਬਾਈ ਜੀ, ਰੋਸ ਮੁਜ਼ਾਹਰੇ ਤੇ ਆ ਰਹੇ ਨੌਜਵਾਨਾਂ ਦੇ ਨਾਲ ਇਸ ਤਰ੍ਹਾਂ ਧੱਕੇ ਦੇ ਨਾਲ ਪੀਆਰਟੀਸੀ ਬੱਸ ਦੇ ਸਿੱਟਿਆ ਜਾ ਰਿਹਾ, ਤੁਸੀਂ ਕੀ ਕਹਿਣਾ ਚਾਹੋਗੇ? ਹਾਂ ਸਾਜੀ, ਕੀ ਕਹਿਣਾ ਚਾਹੋਗੇ?
ਅਸੀਂ ਕੁਝ ਨਹੀਂ ਕਹਿਣਾ।
ਸੋ ਆਹ ਦੇਖੋ, ਜੇ ਪੁਲਿਸ ਪ੍ਰਸ਼ਾਸਨ ਤੋਂ ਅਸੀਂ ਕਿਸੇ ਪ੍ਰਕਾਰ ਦੀ ਕੋਈ ਗੱਲ ਪੁੱਛਦੇ ਹਾਂ ਭਾਨੇ ਸਿੱਧੂ ਦੇ ਬਾਰੇ ਅੱਜ ਦੇ ਬਾਰੇ, ਤੇ ਕੁਛ ਨਹੀਂ ਦੱਸਿਆ ਜਾ ਰਿਹਾ। ਧੱਕੇ ਦੇ ਨਾਲ ਨੌਜਵਾਨਾਂ ਨੂੰ ਫੜ ਕੇ ਗੱਡੀਆਂ ਦੇ ਵਿੱਚ ਸੁੱਟਿਆ ਜਾ ਰਿਹਾ ਹੈ ਤੇ ਪੁਲਿਸ ਵੱਲੋਂ ਕਿਸੇ ਪ੍ਰਕਾਰ ਦੀ ਕੋਈ ਜਵਾਬਦੇਹੀ ਨਹੀਂ ਦਿੱਤੀ ਜਾ ਰਹੀ। ਅੱਜ ਕਿਵੇਂ ਸਰਕਾਰੀ ਬੱਸਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਪੀਆਰਟੀਸੀ ਬੱਸ ਆ, ਬੱਸਾਂ ਦੇ ਵਿੱਚ ਪੁਲਿਸ ਅੱਜ ਚੜ੍ਹ ਚੜ੍ਹ ਕੇ ਸਾਡੇ ਨੌਜਵਾਨਾਂ ਨੂੰ ਫੜ ਰਹੀ ਹੈ, ਗ੍ਰਿਫਤਾਰ ਕਰ ਰਹੀ ਹੈ। ਦੂਜੇ ਪਾਸੇ ਇੱਧਰ ਨੌਜਵਾਨ ਗਏ ਸੀਗੇ ਕਿ ਖੇਤਾਂ ਵਿੱਚ ਦੀ ਭੱਜ ਕੇ, ਪੁਲਿਸ ਵੱਲੋਂ ਯਾਨੀ ਕਿ ਇਹ ਦੇਖੋ ਕਿੱਡੀ ਵੱਡੀ ਧੱਕਾਸ਼ਾਹੀ ਅੱਜ ਗੁੰਡਾਗਰਦੀ ਕੀਤੀ ਜਾ ਰਹੀ ਹੈ, ਕਿਸੇ ਪ੍ਰਕਾਰ ਦਾ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਸੋ ਆਓ ਆਪਾਂ ਪੁਲਿਸ ਪ੍ਰਸ਼ਾਸਨ ਵੱਲੋਂ। ਸਤਿ ਸ੍ਰੀ ਅਕਾਲ ਦੋਸਤੋ, ਜਿਵੇਂ ਕਿ ਅੱਜ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਮੀਡੀਆ ਵੱਲੋਂ ਕਵਰੇਜ ਕਰਕੇ ਘੱਲੀ ਜਾ ਰਹੀ ਹੈ, ਜੋ ਕਿ ਤਿੰਨ ਫਰਵਰੀ ਦਾ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਇਕੱਠ ਰੱਖਿਆ ਹੋਇਆ ਸੀ ਸੀਐਮ ਸਾਹਿਬ ਭਗਵੰਤ ਮਾਨ ਦੀ ਕੋਠੀ ਦੇ ਕੋਲੇ, ਤੇ ਜਗ੍ਹਾ ਜਗ੍ਹਾ ਤੇ ਬੈਰੀਕੇਡ ਲਾ ਕੇ ਸੰਘਰਸ਼ ਵੱਲ ਆ ਰਹੇ ਸੰਘਰਸ਼ੀ ਲੋਕਾਂ ਨੂੰ ਰੋਕਿਆ ਜਾ ਰਿਹਾ ਹੈ। ਸੋ ਉੱਥੇ ਵੀ ਆਪਾਂ ਵੇਖਦੇ ਹਾਂ ਕਿ ਜਿਹੜਾ ਪਟਿਆਲੇ ਤੋਂ ਬਰਨਾਲੇ ਨੂੰ ਜਾਂਦਾ ਰੋਡ ਕੋਲੇ ਪੁਲ ਹੈ, ਜਿਹੜਾ ਸੀਐਮ ਸਾਹਿਬ ਦੀ ਇਹ ਕੋਠੀ ਵੱਲ ਨੂੰ ਜਾਂਦਾ ਰੋਡ ਹੈ ਸੰਗਰੂਰ ਨੂੰ, ਇੱਥੋਂ ਪੁਲ ਤੋਂ ਲੰਘ ਜਾਂਦਾ। ਸੋ ਇੱਥੇ ਆਪਾਂ ਵੇਖਦੇ ਹਾਂ ਕਿ ਸਾਰੀ ਜਗ੍ਹਾ ਤੇ ਬੈਰੀਕੇਡ ਲਾਏ ਗਏ ਨੇ, ਕਿਸੇ ਨੂੰ ਆਉਣ ਨਹੀਂ ਦਿੱਤਾ ਗਿਆ। ਤੇ ਉਧਰਲੇ ਪਾਸੇ ਪੁਲਿਸ ਵੱਲੋਂ ਇੱਥੇ ਬੈਰੀਕੇਡ ਲਗਾਏ ਗਏ ਨੇ, ਜਗ੍ਹਾ ਜਗ੍ਹਾ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਰੋਕਿਆ ਜਾ ਰਿਹਾ ਹੈ ਤੇ ਜੇਕਰ ਕੋਈ ਸੰਘਰਸ਼ ਵੱਲ ਆਉਂਦਾ ਤੇ ਉਹਨਾਂ ਨੂੰ ਫੜ ਕੇ ਪੁਲਿਸ ਦੀਆਂ ਗੱਡੀਆਂ ਦੇ ਵਿੱਚ ਸੁੱਟਿਆ ਜਾਂਦਾ। ਇੱਥੇ ਆਪਾਂ ਵੇਖ ਰਹੇ ਹਾਂ ਕਿ ਐਂਟੀ ਰਿਓਟ ਵਹੀਕਲ ਪੰਜਾਬ ਪੁਲਿਸ ਦੀਆਂ ਗੱਡੀਆਂ ਖਲੋਤੀਆਂ ਨੇ ਤੇ ਇੱਧਰ ਬੈਰੀਅਰ ਲਾਏ ਗਏ ਨੇ, ਪੁਲਿਸ ਪ੍ਰਸ਼ਾਸਨ ਖਲੋਤਾ। ਪੁਲਿਸ ਪ੍ਰਸ਼ਾਸਨ ਤੋਂ ਜੇਕਰ ਅਸੀਂ ਕਈ ਵਾਰੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰੀ ਵੀ ਸਾਨੂੰ ਇਹ ਚੀਜ਼ ਬਾਰੇ ਦੱਸੋ ਵੀ ਜੇਕਰ ਕੋਈ ਸੰਘਰਸ਼ ਤੇ ਆਉਂਦਾ, ਉਹ ਸੰਘਰਸ਼ ਵੱਲ ਆਉਂਦਾ ਤੇ ਉਸ ਨੂੰ ਕਿਉਂ ਰੋਕਿਆ ਜਾਂਦਾ, ਫੜ ਕੇ ਗੱਡੀਆਂ ਦੇ ਸੁੱਟਿਆ ਜਾਂਦਾ, ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕੋਈ ਪੁਖਤਾ ਜਾਣਕਾਰੀ ਨਹੀਂ ਦਿੱਤੀ ਜਾਂਦੀ। ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਵਾਬ ਦੇਣ ਤੋਂ ਇਨਕਾਰ ਕੀਤਾ ਜਾ ਰਿਹਾ ਹੈ। ਇਸ ਲਈ ਤੇ ਜਗ੍ਹਾ ਜਗ੍ਹਾ ਤੇ ਕਵਰੇਜ ਮੀਡੀਆ ਵੱਲੋਂ, ਸਾਰੇ ਚੈਨਲਾਂ ਵੱਲੋਂ, ਪੱਤਰਕਾਰਾਂ ਵੱਲੋਂ ਇਹ ਕਵਰੇਜ ਕੀਤੀ ਜਾ ਰਹੀ ਹੈ। ਸੋ ਇਸ ਲਈ ਬੇਨਤੀ ਹੈ ਕਿ ਆਹ ਦੇਖੋ, ਅੱਗੇ ਆਪਣੇ ਜਿਹੜੇ ਮੀਡੀਆ ਨੂੰ ਵੀ ਨਹੀਂ ਜਾਣ ਦਿੱਤਾ ਜਾਂਦਾ, ਤੇ ਮੀਡੀਆ ਆਪਾਂ ਕਹਿੰਦੇ ਆ ਵੀ ਚੌਥਾ ਥੰਮ੍ਹ ਹੈ ਸਾਡੇ ਪੰਜਾਬ ਦਾ ਤੇ ਲੋਕ ਆਵਾਜ਼ ਦਾ ਜਰੀਆ ਇੱਕ ਮੀਡੀਆ ਜਿਹੜਾ, ਅੱਜ ਮੀਡੀਆ ਨੂੰ ਵੀ ਜਾਣੀ ਕਿ ਅੱਗੇ ਜਾਣ ਤੋਂ ਰੋਕਿਆ ਜਾ ਰਿਹਾ। ਆਪਾਂ ਵੇਖਦੇ ਹਾਂ ਕਿ ਜਿਹੜੀਆਂ ਪੀਆਰਟੀਸੀ ਬਹੁਤ ਵੱਡੀ ਗਿਣਤੀ ਦੇ ਵਿੱਚ ਪੀਆਰਟੀਸੀ ਸਰਕਾਰੀ ਰੋਡਵੇਜ ਬੱਸਾਂ, ਜਿਨ੍ਹਾਂ ਨੂੰ ਅੱਗੇ ਆਪਾਂ ਸਵਾਰੀਆਂ ਨੂੰ ਢੋਂਦਿਆਂ ਵੇਖਦੇ ਹਾਂ, ਅੱਜ ਉਹ ਪੁਲਿਸ ਪ੍ਰਸ਼ਾਸਨ ਦੇ ਜ਼ਰੀਏ ਸਾਡੇ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਤੇ ਅੱਜ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਸਾਡੇ ਨੌਜਵਾਨਾਂ ਨੂੰ। ਸੋ ਇਸ ਲਈ ਇਕੱਲਾ ਇਹ ਨਹੀਂ ਵੀ ਹਰ ਇੱਕ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਤੇ ਸਾਡੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਇਸ ਲਈ ਬੇਨਤੀ ਹੈ ਕਿ ਨੌਜਵਾਨਾਂ ਵੱਲੋਂ ਜਦੋਂ ਅਸੀਂ ਸਵਾਲ ਪੁੱਛੇ ਗਏ, ਪਿੱਛੇ ਤੁਸੀਂ ਕਵਰੇਜ ਦੇ ਵਿੱਚ ਵੇਖ ਚੁੱਕੇ ਹੋ, ਤੇ ਨੌਜਵਾਨਾਂ ਦੀ ਇਹੋ ਗੱਲ ਸੀ ਕਿ ਪਹਿਲਾਂ ਅੰਮ੍ਰਿਤਪਾਲ ਨੇ ਆਵਾਜ਼ ਚੁੱਕੀ, ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟਿਆ ਗਿਆ। ਜੇ ਭਾਨੇ ਸਿੱਧੂ ਨੇ ਆਵਾਜ਼ ਚੁੱਕੀ ਤੇ ਭਾਨੇ ਸਿੱਧੂ ਦਾ ਕੋਈ ਪਤਾ ਨਹੀਂ ਕਿੱਥੇ ਹੈ, ਤੇ ਪਰਵਿੰਦਰ ਝੋਟੇ ਵਰਗਿਆਂ ਨੂੰ ਜਾਂ ਰੰਧਾਵੇ ਵਰਗਿਆਂ ਨੂੰ ਤੇ ਜਾਂ ਅੱਜ ਭਾਨੇ ਸਿੱਧੂ ਨੂੰ ਰਿਹਾ ਕਰਾਉਣ ਖਾਤਰ ਇੱਥੇ ਆਉਣਾ ਸੀ, ਕਿਉਂਕਿ ਟਰੈਵਲ ਏਜੰਟਾਂ ਵੱਲੋਂ ਠੱਗੀ ਮਾਰ ਕੇ ਲੱਖਾਂ ਤੇ ਕਰੋੜਾਂ ਰੁਪਏ ਲੋਕਾਂ ਦੇ ਲੁੱਟੇ ਜਾ ਰਹੇ ਸਨ। ਭਾਨੇ ਦੀ ਇੱਕ ਕਾਲ ਤੇ ਉਹ ਪੈਸੇ ਵਾਪਸ ਆ ਜਾਂਦੇ ਸਨ, ਤੇ ਕਿੱਥੇ ਤਾਂ ਸਰਕਾਰ ਨੇ ਉਹ ਏਜੰਟਾਂ ਤੋਂ ਸਵਾਲ ਪੁੱਛਣੇ ਸੀ, ਉਹਨਾਂ ਤੇ ਪਰਚੇ ਕਰਨੇ ਸੀ, ਕਿੱਥੇ ਅੱਜ ਲੋਕਾਂ ਦੀ ਆਵਾਜ਼ ਬਣਨ ਵਾਲੇ ਲੋਕਾਂ ਤੇ ਪਰਚੇ, ਭਾਨੂੰ ਸਿੱਧੇ ਵਰਗ ਭਾਨੇ ਸਿੱਧੂ ਵਰਗੇ ਨੌਜਵਾਨਾਂ ਤੇ ਪਰਚੇ ਕੀਤੇ ਜਾ ਰਹੇ ਨੇ। ਸੋ ਇੱਥੋਂ ਮੀਡੀਆ ਨੂੰ ਵੀ ਅੱਗੇ ਜਾਣ ਦੀ ਕੋਈ ਇਜਾਜ਼ਤ ਨਹੀਂ। ਆਪਾਂ ਵੇਖ ਰਹੇ ਹਾਂ ਕਿ ਸਾਡਾ ਪੁਲਿਸ ਪ੍ਰਸ਼ਾਸਨ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਖਲੋਤਾ ਹੈ। ਸੋ ਫੇਰ ਵੀ ਆਪਾਂ ਜਿਹੜੀ ਆਪਣੇ ਕੋਲੇ ਕਵਰੇਜ ਆਊਗੀ, ਅਪਡੇਟ ਬਿੰਦੇ ਬਿੰਦੇ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਰਹਾਂਗੇ। ਧੰਨਵਾਦ ਜੀ।
ਪਰ ਜਿਵੇਂ ਤੁਸੀਂ ਦੇਖ ਰਹੇ ਹੋ, ਆਜ਼ਾਦ ਜਥੇਬੰਦੀ ਨਾਭੇ ਤੋਂ ਆਏ ਹੋਏ ਨੇਗੇ। ਇਹ ਬਹੁਤ ਵੱਡਾ ਇਕੱਠ ਹੈ। ਕੁਝ ਦੂਸਰੇ ਪਾਸੇ ਦੀ ਆਏ ਨੇ, ਕੁਝ ਇਸ ਪਾਸੇ ਦੀ ਆਏ ਨੇ, ਤਾਂ ਕਿ ਪ੍ਰਸ਼ਾਸਨ ਸਾਰਿਆਂ ਨੂੰ ਇੱਕੋ ਲਖਤ ਰੋਕ ਨਾ ਸਕੇ। ਆ ਤੁਸੀਂ ਦੇਖ ਸਕਦੇ ਹੋ ਕਿੰਨਾ ਇਕੱਠ ਹੈ ਜਿਹੜਾ ਕਿ ਇੱਥੋਂ ਆਜ਼ਾਦ ਜਥੇਬੰਦੀ ਨਾਭੇ ਵੱਲੋਂ ਆ ਰਹੇ ਨੇ, ਤੇ ਹੋਰ ਵੀ ਬਹੁਤ ਸਾਰੇ ਲੋਕ ਕੋਈ ਖੇਤਾਂ ਵਿੱਚ ਦੀ ਇਹਨਾਂ ਨਾਲ ਰਲ ਰਿਹਾ ਹੈ, ਕੋਈ ਕੱਚੇ ਰਸਤੇ ਵਿੱਚ ਦੀ ਆਇਆ, ਕੋਈ ਕਿਤੋਂ ਦੀ, ਕੋਈ ਕਿਤੋਂ ਦੀ। ਇਹ ਅ, ਸਾਹਮਣੇ ਤੁਸੀਂ ਉਹ ਦੇਖ ਸਕਦੇ ਹੋ, ਉੱਥੇ ਪ੍ਰਸ਼ਾਸਨ ਖੜਿਆ ਹੈ ਜਿਨ੍ਹਾਂ ਨੇ ਕਿ ਇਹਨਾਂ ਨੂੰ ਰੋਕਣ ਵਾਸਤੇ ਪੂਰਾ ਇੰਤਜ਼ਾਮ ਕੀਤਾ ਹੋਇਆ ਹੈ। ਅਗਲੀ ਅਪਡੇਟ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਹਾਂ।